ਸਰ, ਜਿਹੜਾ ਅੱਜ ਫਤਿਹਾਬਾਦ ਦੇ ਵਿੱਚ ਤੁਸੀਂ ਅਹ, ਆਪਣੇ ਵਰਕਰਾਂ ਦੇ ਨਾਲ ਲੋਕ ਮਿਲਣੀ ਕੀਤੀ ਹੈ, ਇਹਦੇ ਬਾਰੇ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਇਲਾਕੇ ਦੇ ਮੋਨੂ ਸ਼ਰਮਾ ਜੀ ਦਾ, ਕਸਬਾ ਫਤਿਹਾਬਾਦ ਵਿਖੇ ਸਤਨਾਮ ਸਿੰਘ ਫਤਿਹਾਬਾਦ ਜੀ ਦਾ, ਕਿ ਜਿਨ੍ਹਾਂ ਦੀ ਪ੍ਰੇਰਣਾ ਸਦਕਾ ਅੱਜ ਕਸਬਾ ਫਤਿਹਾਂ ਦੇ ਫਤਿਹਾਬਾਦ ਦੇ ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਨਾਲ ਮਿਲਣਾ ਹੋਇਆ। ਸਮੁੱਚੇ ਪਰਿਵਾਰਾਂ ਨੇ ਅੱਜ ਵਿਸ਼ਵਾਸ ਦਿਵਾਇਆ ਕਿ ਸਾਡੀ ਭਾਰਤੀ ਜਨਤਾ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਜੀ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਤੇ ਪਾ ਕੇ ਇਸ ਕਸਬੇ, ਇਸ ਨਗਰ ਦੇ ਵਿੱਚੋਂ ਵੱਡੀ ਲੀਡ ਦੇ ਨਾਲ ਜਿਤਾਵਾਂਗੇ।
ਇਹ ਜਿਹੜੀ ਫਤਿਹਾਬਾਦ ਦੇ ਵਿੱਚ ਅੱਜ ਸ਼੍ਰੀ ਮੰਨੂ ਕੰਬੋਜ ਜੀ ਦੇ ਘਰ ਵਧੀਆ ਬੈਠਕ ਹੋਈ ਆ, ਜਿਹਦੇ 'ਚ ਵੱਡੀ ਗਿਣਤੀ 'ਚ ਫਤਿਹਾਬਾਦ ਦੇ ਲੋਕਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣ ਦਾ ਪ੍ਰਣ ਲਿਆ। ਉਹ ਮੈਂ ਕਹਿਣਾ ਚਾਹੁੰਦਾ ਕਿ ਸਾਰੇ ਹੀ ਹਲਕੇ ਦੇ ਵਿੱਚ, ਹਲਕਾ ਖਡੂਰ ਸਾਹਿਬ ਦੇ ਵਿੱਚ, ਸਾਰੇ ਹਲਕੇ ਦੇ ਵਿੱਚ ਹੀ ਪਿੰਡ ਪਿੰਡ ਹੀ ਇਹ ਲਹਿਰ ਚੱਲ ਰਹੀ ਹੈ। ਭਾਰਤੀ ਜਨਤਾ ਪਾਰਟੀ ਇੱਕ ਜੂਨ ਨੂੰ ਲੋਕਾਂ ਦੇ ਵੱਡੇ ਸਮਰਥਨ ਨਾਲ ਹਲਕਾ ਖਡੂਰ ਸਾਹਿਬ ਦੀ ਸੀਟ ਜਿੱਤਣ ਜਾ ਰਹੀ ਆ ਤੇ ਪਹਿਲੀ ਵਾਰ ਹੋਊਗਾ ਕਿ ਜਨਰਲ ਸੀਟ ਤੋਂ ਸਾਡੇ ਐਸਸੀ ਉਮੀਦਵਾਰ ਸਰਦਾਰ ਮਨਜੀਤ ਸਿੰਘ ਜੀ ਮੰਨਾ ਜਿੱਤ ਕੇ ਨਵਾਂ ਇਤਿਹਾਸ ਸਿਰਜਣਗੇ।